ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਮਰਨ ਹੈ, ਉਹਨਾਂ ਦੇ ਪਾਵਨ ਉਪਦੇਸ਼ਾਂ ਨੂੰ ਪੜ੍ਹਨਾ। ਮੈਂ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਉਨਾਹਠ ਸ਼ਬਦ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪੰਦਰਾਂ ਰਾਗਾਂ 'ਚ ਤੇ ਸਤਵੰਜਾ ਸ਼ਲੋਕ ਨੇ ਜਿਨ੍ਹਾਂ ਨੂੰ ਆਪਾਂ ਨੌਵੇਂ ਮਹਿਲ ਦੇ ਸ਼ਲੋਕ ਕਹਿੰਦੇ ਹਾਂ। ਇਹਨਾਂ ਪਾਵਨ ਬਚਨਾਂ ਨੂੰ ਪੜ੍ਹਨਾ, ਇਹਨਾਂ ਨੂੰ ਬਾਰ-ਬਾਰ ਸਮਝਣਾ ਤੇ ਇਹਨਾਂ ਨੂੰ ਕਮਾਉਣ ਦਾ ਯਤਨ ਕਰਨਾ, ਇਹ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਿਮਰਨਾ। ਕੱਲ੍ਹ ਆਪਾਂ ਜਿਸ ਸ਼ਬਦ ਦੀ ਵਿਚਾਰ ਕੀਤੀ ਸੀ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਹਿਲਾ ਸ਼ਬਦ ਸੀ ਸਾਸਨ। ਮੈਂ ਕਹਿੰਦਾ ਪਹਿਲਾ ਸ਼ਬਦ ਤੇ ਆਖਰੀ ਸ਼ਲੋਕ, ਕਿਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦੋ ਸ਼ਬਦ ਹੀ ਆਪਾਂ ਕਮਾ ਲਈਏ ਨਾ, ਸਾਡਾ ਜੀਵਨ ਸਵਰਗ ਬਣ ਜੇ ਸਾਸ। ਪਹਿਲਾ ਸ਼ਬਦ ਸਾਧੋ ਮਨ ਕਾ ਮਾਨ ਤਿਆਗੋ, ਇਹਦੀ ਕੱਲ੍ਹ ਆਪਾਂ ਵਿਚਾਰ ਕੀਤੀ ਸੀ। ਕਹਿਣ ਲੱਗੇ ਭਲੇ ਲੋਕੋ, ਜੇ ਸਾਧਨਾ ਕਰਨ ਤੁਰੇ ਹੋ, ਜੇ ਧਰਮ ਦੇ ਰਾਹ ਤੇ ਤੁਰੇ ਹੋ, ਤਾਂ ਤੁਹਾਡੇ ਰਸਤੇ ਵਿੱਚ ਇੱਕ ਰੁਕਾਵਟ ਆਣੀ ਹੈ ਮਾਨ ਦੀ, ਭਾਵ ਹੰਕਾਰ ਦੀ। ਮਾੜਾ ਜਿਹਾ ਕੋਈ ਪਾਠ ਕਰਦਾ, ਮਾੜੀ ਜਿਹੀ ਕੋਈ ਸੇਵਾ ਕਰਦਾ, ਬਦੋ ਬਦੀ ਹੰਕਾਰ ਆ ਜਾਂਦਾ ਜੀ। ਕਹਿਣ ਲੱਗੇ ਇਹ ਤੁਹਾਡੇ ਰਸਤੇ ਦੀ ਪਰੇਸ਼ਾਨੀ, ਤੁਹਾਡੇ ਰਸਤੇ ਦੀ ਰੁਕਾਵਟ ਬਣ ਜਾਣੀ ਹੈ। ਦੇਖਿਓ ਮਾਨ ਤੋਂ ਬਚ ਕੇ ਰਹੋ ਸਾਧੋ, ਮਨ ਕਾ ਮਾਨ ਤਿਆਗੋ। ਇੱਥੇ ਬਚਨ ਕੱਲ੍ਹ ਵੀ ਬੇਨਤੀ ਕੀਤੀ ਸੀ, ਕੋਈ ਨਵੇਂ ਚਿਹਰੇ ਆਏ ਨਾ, ਰਿਪੀਟ ਕਰ ਦੇਣਾ। ਇੱਥੇ ਇਹ ਨਹੀਂ ਆਖਿਆ ਕਿ ਇਹ ਹੰਕਾਰੀ ਲੋਕੋ ਆਪਣਾ ਹੰਕਾਰ ਛੱਡੋ, ਇੱਥੇ ਇਹ ਨਹੀਂ ਆਖਿਆ ਮਾਨ ਨਾਲ ਭਰੇ ਲੋਕੋ ਆਪਣਾ ਮਾਨ ਛੱਡੋ। ਸ਼ਬਦ ਕਿੰਨਾ ਪਿਆਰਾ ਵਰਤਿਆ ਸਾਧੋ। ਕਿਉਂ ਕਿ ਜਿਹੜੇ ਸਾਧਨਾ ਕਰਨ ਵਾਸਤੇ ਤੁਰੇ ਨਾ, ਹੰਕਾਰ ਉੱਥੇ ਆਉਂਦਾ। ਮਾੜੇ ਕੰਮਾਂ ਦਾ ਕਦੇ ਹੰਕਾਰ ਨਹੀਂ ਕਰਦਾ ਕੋਈ। ਕਿਤੇ ਦੇਖਿਆ ਕਿਸੇ ਨੇ ਆਖਿਆ ਹੋਵੇ ਮੈਂ ਸਭ ਤੋਂ ਵੱਡਾ ਚੋਰ ਹਾਂ, ਕਿਸੇ ਨੇ ਆਖਿਆ ਹੋਵੇ ਮੈਂ ਸਭ ਤੋਂ ਵੱਡਾ ਠੱਗ ਹਾਂ। ਮਾੜੇ ਕੰਮਾਂ ਦਾ ਹੰਕਾਰ ਨਹੀਂ ਹੁੰਦਾ, ਜਦੋਂ ਵੀ ਹੰਕਾਰ ਹੁੰਦਾ ਚੰਗੇ ਕੰਮਾਂ ਦਾ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ ਚੰਗੇ ਰਾਹ ਤੇ ਤੁਰਿਆ ਤੇ ਬੜੀ ਵੱਡੀ ਰੁਕਾਵਟ ਆਣੀ ਹੈ ਹੰਕਾਰ ਦੀ, ਇਹ ਤੋਂ ਬਚ ਕੇ ਰਹੀਂ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਕਾਮ ਕ੍ਰੋਧ ਤੇ ਮਾੜੇ ਲੋਕਾਂ ਦੀ ਸੰਗਤ ਤੋਂ ਵੀ ਬਚ ਕੇ ਰਹਿਣਾ ਜੇ ਸੱਚਮੁੱਚ ਧਰਮ ਦੇ ਰਾਹ ਤੇ ਤੁਰਨਾ। ਤੇ ਚਾਰ ਸ਼ਬਦ ਕੱਲ੍ਹ ਵੀ ਬੇਨਤੀ ਕੀਤੀ ਸੀ ਆਪ ਹੀ ਨਾਲ ਸਾਂਝੇ ਕਰਨੇ ਚਾਰ ਦਿਨਾਂ ਵਿੱਚ। ਅੱਜ ਦੂਜਾ ਦਿਨ ਹੈ ਸਾਸਨ, ਅੱਜ ਦੂਜੇ ਦਿਨ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਇਹ ਸੋਰਠ ਰਾਗ ਦਾ ਪਹਿਲਾ ਸ਼ਬਦ ਹੈ। ਇਸ ਸ਼ਬਦ ਦੀ ਵਿਚਾਰ ਕਰਨ ਤੋਂ ਮੈਂ ਚਾਹੁੰਦਾ ਦੁਬਾਰਾ ਆਪ ਜੀ ਇੱਕ ਵਾਰ ਅਸੀਸ ਦਿਓ, ਆਪ ਜੀ ਕਰੋ ਕਿਰਪਾਲਤਾ, ਬਖਸ਼ੋ ਅਸੀਸ, ਤਾਂ ਕਿ ਅੱਜ ਦੇ ਇਸ ਪਾਵਨ ਸ਼ਬਦ ਨੂੰ, ਅੱਜ ਦੇ ਇਸ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਪਦੇਸ਼ ਨੂੰ ਆਪਾਂ ਸਮਝ ਸਕੀਏ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਕੀ ਮੈਸੇਜ ਦਿੱਤਾ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾਤਰ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ 'ਚ ਇਹ ਸ਼ਬਦ ਵਰਤੇ ਨੇ, ਰੇ ਮਨ, ਰੇ ਨਰ ਜਾਂ ਸਾਧੋ, ਜਿਸ ਤਰ੍ਹਾਂ ਪਹਿਲਾਂ ਸ਼ਬਦ ਵਰਤੇ। ਇਹ ਸ਼ਬਦ ਜ਼ਿਆਦਾਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵਰਤੋਂ ਕੀਤੀ। ਅੱਜ ਮਨ ਨੂੰ ਮੁਖਾਤਬ ਕਰਕੇ ਇੱਕ ਗੱਲ ਕਹਿ ਰਹੇ ਨਾ, ਅਰੇ ਮਨ ਰਾਮ ਸਿਉ ਕਰ ਪ੍ਰੀਤ। ਹੇ ਮੇਰੇ ਮਨ, ਜੇ ਪ੍ਰੀਤ ਹੀ ਕਰਨੀ ਹੈ ਤੇ ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤ ਕਰ। ਦੇਖੀ ਕਿਤੇ ਸੰਸਾਰ ਨਾਲ ਪ੍ਰੀਤ ਪਾ ਕੇ ਤੇ ਉਸ ਪ੍ਰਭੂ ਪਰਮਾਤਮਾ ਨੂੰ ਨਾ ਭੁੱਲ ਜਾਏ। ਜਿੰਨੇ ਕੁ ਮੇਰੇ ਵੀਰ ਮੇਰੀਆਂ ਭੈਣਾਂ ਬੈਠੇ ਹੋ, ਬੜੇ ਧਿਆਨ ਨਾਲ ਬਚਨ ਸੁਣਿਓ ਸਾਸ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਸੰਸਾਰ ਦੀਆਂ ਪ੍ਰੀਤਾਂ ਝੂਠੀਆਂ ਜੇ, ਕਿਤੇ ਇਹਨਾਂ ਦੇ ਪਿੱਛੇ ਲੱਗ ਕੇ Sachi Preet ਨਾ ਤੋੜ ਕੇ ਬਹਿ ਜਾਓ। ਅਸਲ ਵਿੱਚ ਸਭ ਤੋਂ Sachi Preet ਹੈ ਉਸ ਮਾਲਕ ਨਾਲ ਪ੍ਰੀਤ ਪਾਣੀ। ਗੁਰੂ ਅਰਜਨ ਦੇਵ ਪਾਤਸ਼ਾਹ ਦਾ ਇੱਕ ਬੜਾ ਪਿਆਰਾ ਬਚਨ ਹੈ ਜੀ। ਮਹਾਰਾਜ ਕਹਿੰਦੇ ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ। ਕਹਿੰਦੇ ਪ੍ਰੀਤਾਂ ਵਿੱਚੋਂ ਅਗਰ ਸਭ ਤੋਂ ਵੱਡੀ ਕੋਈ ਪ੍ਰੀਤ ਹੈ ਨਾ, ਤਾਂ ਫਿਰ ਉਸ ਮਾਲਕ ਨਾਲ ਪ੍ਰੀਤ ਹੈ। ਇਹ ਸੰਸਾਰ ਦੀਆਂ ਪ੍ਰੀਤਾਂ ਜਿਹੜੀਆਂ ਝੂਠੀਆਂ ਨੇ, ਇਹ ਪ੍ਰੀਤਾਂ ਬਣਦਿਆਂ ਵੀ ਕੋਈ ਬਹੁਤਾ ਸਮਾਂ ਨਹੀਂ ਲੱਗਦਾ ਤੇ ਇਸ ਨੂੰ ਟੁੱਟਦਿਆਂ ਵੀ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪ ਇਸ ਗੱਲ ਨੂੰ ਖੋਲ੍ਹਿਆ। ਮੈਂ ਦੋ ਕੁ ਪਾਵਨ ਬਚਨ ਇਸ ਪੱਖ ਦੇ ਲੈ ਲਾਂ ਕਿ ਸੰਸਾਰ ਦੀਆਂ ਪ੍ਰੀਤਾਂ ਝੂਠੀਆਂ, ਫਿਰ ਆਪਾਂ Sachi Preet ਦੀ ਗੱਲ ਕਰਾਂਗੇ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਖੁਦ ਇਹ ਗੱਲ ਆਖੀ ਜੀ। ਮਹਾਰਾਜ ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ। ਹਾਂ, ਇੱਥੇ ਇੱਕ ਬਚਨ ਚੇਤੇ ਆ ਗਿਆ, ਮੈਂ ਕਹਿ ਦਿਆਂ ਭਲਾ ਹੋਵੇਗਾ। ਜ਼ਿਆਦਾਤਰ ਸਾਡੇ ਲੋਕਾਂ 'ਚ ਨਾ ਇੱਕ ਗੱਲ ਘਰ ਕਰ ਗਈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਜਿਹੜੀ ਸੋਗਮੀ ਦੀਵਾਨਾਂ 'ਚ ਪੜ੍ਹਨ ਵਾਸਤੇ, ਤੁਸੀਂ ਮਹਿਸੂਸ ਕੀਤਾ ਹੋਵੇਗਾ ਸਾਸ, ਕਿਤੇ ਹੁਕਮਨਾਮਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ 'ਚੋਂ ਆ ਜਾਏ ਨਾ, ਤੇ ਕਈ ਵਾਰੀ ਸੁਣਨ ਵਾਲਾ ਮਾਯੂਸ ਹੋ ਜਾਂਦਾ ਸਾਸ, ਕਹਿੰਦੇ ਕਿ ਅੱਜ ਬੜਾ ਕਰੜਾ ਹੁਕਮਨਾਮਾ ਆ ਗਿਆ। ਇੰਨਾ ਨਹੀਂ ਪਤਾ ਕਿ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਹੁਣ ਤੁਸੀਂ ਮੈਨੂੰ ਦੱਸਿਓ ਇੱਥੇ ਕਿਹੜੀ ਸੋਗ ਦੀ ਗੱਲ ਹੈ ਜੀ? ਇੱਥੇ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ Sachi Preet ਤੇ ਝੂਠੀ ਪ੍ਰੀਤ ਦੀ ਗੱਲ ਕਰਦੇ ਪਏ ਨੇ। ਆ ਤੈਨੂੰ ਦੱਸਾਂ ਕਿ Sachi Preet ਕਿਹੜੀ ਹੈ ਤੇ ਝੂਠੀ ਪ੍ਰੀਤ ਕਿਹੜੀ ਹੈ। ਮਹਾਰਾਜ ਕਹਿੰਦੇ ਤਾਂ ਤੈਨੂੰ ਕਹਿ ਰਿਹਾ ਪਰਮਾਤਮਾ ਨਾਲ ਪ੍ਰੀਤ ਕਰ, ਕਿਉਂਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਕਿਉਂਕਿ ਮੈਂ ਸੰਸਾਰ ਤੇ ਝਾਤ ਮਾਰ ਕੇ ਦੇਖਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਇਹ ਸੰਸਾਰ ਦੀਆਂ ਪ੍ਰੀਤਾਂ ਝੂਠੀਆਂ ਨੇ, ਸੰਸਾਰ ਦੀ ਛੱਡੋ। ਮਹਾਰਾਜ ਨੇ ਇੱਥੋਂ ਤੱਕ ਬਚਨ ਆਖਿਆ, ਆਪਣੇ ਹੀ ਸੁੱਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਹਿੰਦੇ ਜਿਨ੍ਹਾਂ ਨਾਲ ਤੂੰ ਪ੍ਰੀਤ ਪਾ ਕੇ ਬੈਠਾ ਸਾਰੇ ਆਪਣੇ ਸੁੱਖਾਂ ਦੇ ਭਾਈਵਾਲ ਨੇ। ਜਦੋਂ ਤੱਕ ਤੇਰੇ ਤੋਂ ਇਹਨਾਂ ਨੂੰ ਸੁੱਖ ਮਿਲਦੇ ਰਹਿਣਗੇ ਉਦੋਂ ਤੱਕ ਇਹਨਾਂ ਨੇ ਵਾਹ ਵਾਹ ਕਰਨੀ ਹੈ। ਜਦੋਂ ਤੇਰੇ ਤੋਂ ਕੋਈ ਸੁੱਖ ਨਹੀਂ ਨਾ ਮਿਲਿਆ, ਇਹਨਾਂ ਨੂੰ ਭੱਜਦਿਆਂ ਕੋਈ ਬਹੁਤਾ ਸਮਾਂ ਨਹੀਂ ਲੱਗਣਾ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਸੇ ਗੱਲ ਨੂੰ ਅੱਗੇ ਖੋਲ੍ਹਿਆ ਸਾਸ। ਕੱਲ੍ਹ ਵੀ ਬੇਨਤੀ ਕੀਤੀ, ਸ਼ਬਦ ਦੀ ਵਿਚਾਰ ਸ਼ਬਦ ਕਰਦਾ ਜਾਂਦਾ। ਚਾਰ ਕੁ ਪੰਕਤੀਆਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੀਆਂ, ਸੁਣਿਓ ਸਾਸ, ਕਿ ਇਹ ਸੰਸਾਰ ਦੀ ਹਾਲਤ ਬਿਆਨ ਕੀਤੀ ਹੈ। ਕਹਿੰਦੇ ਮਨ ਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਕਹਿੰਦੇ ਮਨ ਦੇ ਪਿੱਛੇ ਤੁਰਨ ਵਾਲਿਆਂ ਲੋਕਾਂ ਨਾਲ ਜਿਹੜੀ ਪ੍ਰੀਤ ਹੈ, ਦੋਸਤੀ ਹੈ, ਕੇਵਲ ਮਾਇਆ ਦੀ ਤੁੱਪ ਗੰਢ ਹੈ, ਹੋਰ ਕੁਝ ਨਹੀਂ।
ਇਹ ਕੇਵਲ ਲੈਣ ਦੇਣ ਦੇ ਸੰਬੰਧ ਜੇ ਸਾਧ ਸੰਗਤ ਕਿੰਨੇ ਸੋਹਣੇ ਬਚਨ ਵਰਤੇ ਨੇ। ਕਹਿੰਦੇ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਿਤੇ ਨਾ ਪਾਇਨ ਬੰਦ। ਕਹਿੰਦੇ ਦੇਖਦਿਆਂ ਹੀ ਇਹ ਪ੍ਰੀਤ ਨੂੰ ਪੈਂਦਿਆਂ ਪਤਾ ਨਹੀਂ ਲੱਗਦਾ ਤੇ ਭੱਜਦਿਆਂ ਪਤਾ ਨਹੀਂ ਲੱਗਦਾ। ਅਗਲਾ ਬਚਨ ਸੁਣਿਓ, ਕਹਿੰਦੇ ਜਿੱਚਰ ਪੈਨਣ ਖਾਵਨੇ ਤਿਚਰ ਰੱਖਣ ਗੰਢ। ਕਹਿੰਦੇ ਜਦੋਂ ਤੱਕ ਤੇ ਕਿਸੇ ਕੋਲੋਂ ਕੋਈ ਪਹਿਨਣ ਨੂੰ ਕੁਝ ਖਾਣ ਨੂੰ ਮਿਲਦਾ ਰਹੇ ਤੇ ਧੁੱਪ ਗੰਢ ਰੱਖਦੇ ਨੇ। ਸੰਸਾਰ ਤੇ ਨੋਟ ਕਰਿਓ ਸਾਧ ਸੰਗਤ, ਜਦੋਂ ਤੱਕ ਸਾਨੂੰ ਕੋਈ ਸੁੱਖ ਮਿਲਦਾ ਪਿਆ, ਕਿਸੇ ਤੋਂ ਕੋਈ ਆਸ ਹੈ, ਅਸੀਂ ਉਹਦੇ ਨਾਲ ਧੁੱਪ ਗੰਢ ਬਣਾ ਕੇ ਰੱਖਣੇ, ਉਹਦੇ ਨਾਲ ਸਾਂਝ ਬਣਾ ਕੇ ਰੱਖਣੀ। ਜਿੱਚਰ ਪਹਿਨਣ ਖਾਵਨੇ ਤਿਚਰ ਰੱਖਣ ਗੰਢ, ਜਿਚਰ ਕਿਛੂ ਨਾ ਹੋਵੇ ਤਿਤ ਦਿਨ ਬੋਲਣ ਗੰਦ। ਇਹੋ ਜਿਹਾ ਸ਼ਬਦ ਵਰਤਿਆ। ਕਹਿੰਦੇ ਜਿਸ ਦਿਨ ਤੁਹਾਡੇ ਤੋਂ ਇਹਨਾਂ ਨੂੰ ਕੋਈ ਆਸ ਨਹੀਂ ਨਾ ਹੋਈ, ਤੁਹਾਡੇ ਤੋਂ ਕੋਈ ਉਮੀਦ ਪੂਰੀ ਨਾ ਹੋਈ, ਤੁਸੀਂ ਖਰੇ ਨਾ ਉਤਰੇ, ਉਸ ਦਿਨ ਇਹਨਾਂ ਦੀ ਜ਼ੁਬਾਨ ਤੋਂ ਗੰਦ ਨਿਕਲਦਿਆਂ ਕੋਈ ਬਹੁਤਾ ਸਮਾਂ ਨਹੀਂ ਲੱਗਣਾ। ਤਾਂ ਹੀ ਤਾਂ ਸਿਆਣੇ ਲੋਕ ਕਹਿੰਦੇ ਨੇ, ਇੰਨਾ ਦੁਸ਼ਮਣ ਮਾੜਾ ਨਹੀਂ ਜਿੰਨਾ ਕਿਤੇ ਮਿੱਤਰ ਦੁਸ਼ਮਣ ਬਣ ਜੇ ਤੇ ਉਹ ਮਾੜਾ। ਕਹਿੰਦੇ ਧਿਆਨ ਰੱਖੀਂ, ਜੇ ਪ੍ਰੀਤ ਪਾਣੀ ਆ ਤੇ ਉਸ ਮਾਲਕ ਨਾਲ ਪ੍ਰੀਤ ਪਾਏ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਹਿੰਦੇ ਬਾਕੀ ਤੇ ਛੱਡ, ਆਪਣਾ ਜੀਵਨ ਸਾਥੀ ਜਿੰਨੇ ਤੂੰ ਮਿੱਤਰ ਸਖੀ ਬਣਾ ਕੇ ਰੱਖੇ ਨਾ, ਸਭ ਸੁੱਖਾਂ ਦੇ ਭਾਈਵਾਲ ਨੇ। ਆਪ ਜੀ ਇੱਕ ਹੋਰ ਬਚਨ ਪੜ੍ਹਦੇ ਨਾ, ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਕੋਈ ਕਿਸੇ ਦਾ ਨਹੀਂ, ਸਾਰੇ ਆਪਣੇ ਸੁੱਖਾਂ ਦੇ ਭਾਈਵਾਲ। ਕਰਦੇ ਕੀ ਨਾ, ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ, ਅੰਤ ਕਾਲ ਸੰਗੀ ਨਾ ਕੋ, ਇਹ ਅਚਰਜ ਹੈ ਰੀਤ। ਕਹਿੰਦੇ ਜਿੰਨੇ ਤੂੰ ਰਿਸ਼ਤੇ ਬਣਾ ਕੇ ਬੈਠਾ, ਅੰਤ ਵੇਲੇ ਕਿਸੇ ਨੇ ਤੇਰੇ ਸਾਥ ਨਹੀਂ ਖੜੇ ਹੋਣਾ। ਤਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਵਿਪਤ ਮੈਂ ਟੇਕ ਏਕ ਰਘੁਨਾਥ। ਅਗਰ ਤੇਰਾ ਕੋਈ ਮਦਦਗਾਰ ਬਣਨਾ ਤੇ ਕੇਵਲ ਤਾਂ ਕੇਵਲ ਇੱਕ ਪਰਮਾਤਮਾ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਫਿਰ ਮਨ ਨੂੰ ਮੁਖਾਤਬ ਕਰਕੇ ਕਹਿਣ ਲੱਗੇ, ਕਹਿੰਦੇ ਮਨ ਮੂਰਖ ਅਜ ਹੂੰ ਨਾ ਸਮਝਤ, ਸਿੱਖ ਦੇ ਹਾਰਿਓ ਨੀਤ। ਕਹਿੰਦੇ ਮੈਂ ਰੋਜ਼ ਸਿੱਖਿਆ ਦਿੰਨਾ, ਪਰ ਇਹ ਮੂਰਖ ਮਨ ਸਮਝਣ ਨੂੰ ਤਿਆਰ ਹੀ ਨਹੀਂ। ਇਹ ਪਰਮਾਤਮਾ ਨਾਲ ਪ੍ਰੀਤ ਨਹੀਂ ਪਾਉਂਦਾ, ਸੰਸਾਰ ਨਾਲ ਪ੍ਰੀਤ ਪਾ ਕੇ ਬਹਿ ਜਾਂਦਾ। ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਉਹ ਭਲਿਆ ਇਸ ਸੰਸਾਰ ਸਾਗਰ ਤੋਂ ਤਾਰ ਤਾਂ ਪਾਰ ਹੋਵੇਂਗਾ ਜੇ ਸੱਚਮੁੱਚ ਤੂੰ ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤ ਪਾਏਂਗਾ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੱਲ ਆਖੀ, ਕਹਿੰਦੇ ਰੇ ਮਨ ਰਾਮ ਸਿਉ ਕਰ ਪ੍ਰੀਤ। ਦੇਖੋ ਕਿਸੇ ਨੂੰ ਮੁਖਾਤਬ ਨਹੀਂ ਕੀਤਾ, ਮਨ ਨੂੰ ਮੁਖਾਤਬ ਕੀਤਾ। ਹੇ ਮੇਰੇ ਮਨ, ਜੇ ਪ੍ਰੀਤ ਪਾਣੀ ਹੈ ਤੇ ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤ ਪਾ, ਜੇ ਸਾਂਝ ਪਾਣੀ ਹੈ ਤੇ ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤ ਪਾ। ਮੈਂ ਇੱਕ ਬਚਨ ਹੋਰ ਕਹਿ ਲਾਂ, ਫਿਰ ਇਹ ਪ੍ਰੀਤ ਕਿਸ ਤਰ੍ਹਾਂ ਕਰਨੀ? ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਇੱਕ ਬਚਨ ਕਹਿ ਕੇ ਫਿਰ ਸ਼ਬਦ ਦੀ ਵਿਚਾਰ ਕਰਨਾ। ਕਹਿੰਦੇ ਕਿਹੋ ਜਿਹੀ ਪ੍ਰੀਤ, ਕਿਤੇ ਐਵੇਂ ਨਾ ਬੱਧਾ ਰੁੱਧਾ ਹੀ ਕੋਈ ਪ੍ਰੀਤ ਪਾ ਕੇ ਬਹਿ ਜੀ, ਐਵੇਂ ਉੱਪਰ ਉੱਪਰੋਂ ਪਿਆਰ ਨਾ ਪਾ ਕੇ ਬਹਿ ਜੀ। ਸ੍ਰੀ ਰਾਗ ਦਾ ਇੱਕ ਸ਼ਬਦ ਹੈ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ। ਕਹਿਣ ਲੱਗੇ ਕਿ ਹੇ ਮਨਾ, ਤੂੰ ਕਿਵੇਂ ਉਹ ਪਰਮਾਤਮਾ ਦੇ ਪਿਆਰ ਤੋਂ ਬਿਨਾਂ ਤੇਰਾ ਛੁਟਕਾਰਾ ਹੋ ਸਕਦਾ?
ਉਹਦੇ ਵਿੱਚ ਚਾਰ ਕੁ ਉਦਾਹਰਨਾਂ ਦਿੱਤੀਆਂ ਨੇ ਸਾਧ। ਇਹ ਸੁਣਿਓ ਕਿਤੇ, ਲੰਬੇਰਾ ਸ਼ਬਦ ਹੈ, ਪਰ ਉਹਦੀਆਂ ਮੈਂ ਦੋ ਦੋ ਪੰਕਤੀਆਂ ਆਪ ਦੇ ਸਨਮੁਖ ਰੱਖਣਾ, ਕਿਉਂਕਿ ਸਮੇਂ ਅੰਦਰ ਭੋਗ ਪਾਣਾ, ਸੱਤ ਵਜੇ ਕੀਰਤਨ ਦੀ ਹਾਜ਼ਰੀ ਹੈ ਕੀਰਤਨੀ ਜਥੇ ਦੀ। ਉਹਦੇ ਵਿੱਚ ਬਚਨ ਹੈ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਨ ਰੇ ਕਿਉਂ ਛੋਟੈ ਬਿਨ ਪਿਆਰ। ਹੇ ਮੇਰੇ ਮਨ, ਇੱਕ ਪ੍ਰਭੂ ਪਰਮਾਤਮਾ ਦੇ ਪਿਆਰ ਤੋਂ ਬਿਨਾਂ ਤੇਰਾ ਕਿਵੇਂ ਛੁਟਕਾਰਾ ਹੋ ਸਕਦਾ? ਕਿਉਂਕਿ ਜਿਨ੍ਹਾਂ ਨਾਲ ਤੂੰ ਪਿਆਰ ਪਾ ਕੇ ਬੈਠਾ, ਪਹਿਲਾਂ ਬੇਨਤੀ ਕੀਤੀ, ਇਹ ਪਿਆਰ ਪੈਂਦੇ ਵੀ ਸਮਾਂ ਨਹੀਂ ਲੱਗਦਾ ਤੇ ਪਿਆਰ ਖਤਮ ਹੁੰਦੇ ਵੀ ਸਮਾਂ ਨਹੀਂ ਲੱਗਦਾ। ਇਸ ਕਰਕੇ ਤੇਰਾ ਪਾਰ ਉਤਾਰਾ ਇੱਕ ਪਰਮਾਤਮਾ ਦੇ ਪਿਆਰ ਤੋਂ ਬਿਨਾਂ ਕਿਵੇਂ ਹੋ ਸਕਦਾ? ਫਿਰ ਨਾਲ ਹੀ ਗੁਰੂ ਪਾਤਸ਼ਾਹ ਨੇ ਕੁਝ ਐਗਜ਼ਾਮਪਲਾਂ ਦਿੱਤੀਆਂ। ਮੈਂ ਦੋ ਦੋ ਪੰਕਤੀਆਂ ਰੱਖਣ ਲੱਗਾ, ਚਾਰ ਐਗਜ਼ਾਮਪਲਾਂ ਦਿੱਤੀਆਂ ਨਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿ ਕਿਹੋ ਜਿਹਾ ਪਿਆਰ ਹੋਣਾ ਚਾਹੀਦਾ। ਸੁਣਿਓ ਸਾਧ। ਮਹਾਰਾਜ ਕਹਿੰਦੇ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਕਮਲੇ। ਮੇਰੇ ਮਨਾ, ਇਹੋ ਜਿਹਾ ਪਿਆਰ ਕਰ ਪਰਮਾਤਮਾ ਨੂੰ ਜਿਵੇਂ ਕਮਲ ਦੇ ਫੁੱਲ ਦਾ ਪਾਣੀ ਦੇ ਨਾਲ ਪਿਆਰ ਹੈ। ਗੌਰ ਕਰਿਓ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਬਚਨ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਖੋਲ੍ਹਦੇ ਪਏ। ਇੱਕ ਬਚਨ ਮੈਂ ਬਾਰ-ਬਾਰ ਕਹਿੰਦਾ ਕਿ ਬਾਣੀ ਨੂੰ ਬਾਣੀ ਖੋਲ੍ਹਦੀ ਜਾਂਦੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਕਮਲੇ, ਜਿਵੇਂ ਕਮਲ ਦਾ ਫੁੱਲ ਪਾਣੀ ਨਾਲ ਪਿਆਰ ਕਰਦਾ। ਅੱਗੇ ਉਹ ਦੱਸਿਆ ਕਿ ਕੀ ਉੱਥੇ ਸਿੱਖਿਆ ਮਿਲਦੀ। ਕਹਿੰਦੇ, ਲਹਿਰੀ ਨਾਲ ਪਛਾੜੀਐ ਭੀ ਬਿਗਸੈ ਅਸਨੇਹ। ਤੁਸੀਂ ਦੇਖਿਓ ਕਿਤੇ ਨਾ ਪਾਣੀ ਦੇ ਵਿੱਚ ਕਮਲ ਦਾ ਫੁੱਲ ਹੁੰਦਾ ਨਾ, ਪਾਣੀ ਦੀਆਂ ਲਹਿਰਾਂ ਨਾਲ ਕਦੇ ਉਹ ਫੁੱਲ ਕਮਲ ਦਾ ਉਧਰ ਡਿੱਗਦਾ, ਕਦੇ ਉਧਰ ਡਿੱਗਦਾ। ਕਿਸੇ ਸਿਆਣੇ ਨੇ ਆਖਿਆ, ਸੱਜਣਾ ਦੇਖ ਤੈਨੂੰ ਕਿੰਨੇ ਧੱਕੇ ਪੈਂਦੇ ਨੇ, ਤੂੰ ਪਾਣੀ ਦਾ ਸਾਥ ਕਿਉਂ ਨਹੀਂ ਛੱਡਦਾ? ਦੇਖ ਪਾਣੀ ਦੀਆਂ ਲਹਿਰਾਂ ਆਉਂਦੀਆਂ, ਕਦੇ ਵੱਜਦੀਆਂ ਤੈਨੂੰ ਦੂਸਰੇ ਪਾਸੇ ਮਾਰਦੀਆਂ, ਕਦੇ ਦੂਸਰੇ ਪਾਸੇ ਮਾਰਦੀਆਂ, ਕਿੰਨੇ ਧੱਕੇ ਪੈਂਦੇ, ਤੂੰ ਕਿਉਂ ਨਹੀਂ ਇਹਦਾ ਖਹਿੜਾ ਛੱਡਦਾ? ਅੱਗੋਂ ਕਮਲ ਦਾ ਫੁੱਲ ਜਵਾਬ ਦਿੰਦਾ, ਕਹਿੰਦੇ ਬੇਸ਼ੱਕ ਮੈਨੂੰ ਧੱਕੇ ਖਾਣੇ ਪੈ ਰਹੇ ਨਾ, ਪਰ ਸੱਚਮੁੱਚ ਜੀਵਨ ਵੀ ਤਾਂ ਇਸੇ ਪਾਣੀ ਨੇ ਦਿੱਤਾ ਨਾ, ਮੈਂ ਕਿਵੇਂ ਇਹਦਾ ਸਾਥ ਛੱਡ ਸਕਦਾ? ਮਹਾਰਾਜ ਕਹਿੰਦੇ ਕਿ ਜਿਸ ਨੇ ਤੈਨੂੰ ਜੀਵਨ ਦਿੱਤਾ ਪਰਮਾਤਮਾ ਨੂੰ, ਤੂੰ ਉਹਦੇ ਨਾਲ ਪ੍ਰੀਤ ਤੋੜ ਕੇ ਬਹਿ ਗਿਆ। ਮਾੜਾ ਜਿਹਾ ਕਿਤੇ ਜ਼ਿੰਦਗੀ 'ਚ ਦੁੱਖ ਆ ਜੇ ਨਾ ਸਾਸਨ, ਬੰਦਾ ਪਰਮਾਤਮਾ ਨੂੰ ਉਲਾਂਭੇ ਦੇਣ ਤੋਂ ਬਾਅਦ ਨਹੀਂ ਜੇ ਆਂਦਾ। ਕਹਿੰਦੇ ਕਿ ਦੇਖ ਕਮਲ ਦਾ ਫੁੱਲ ਧੱਕੇ ਖਾਂਦਾ ਹੈ, ਫਿਰ ਵੀ ਸਮਝਦਾ ਕਿ ਮੈਨੂੰ ਜੀਵਨ ਦੇਣ ਵਾਲਾ ਪਾਣੀ ਆ। ਉਹ ਜ਼ਿੰਦਗੀ 'ਚ ਦੁੱਖ ਆ ਗਏ ਤੇ ਇਹ ਨਾ ਕਿਤੇ ਸੋਚੀ ਕਿ ਮੈਂ ਪਰਮਾਤਮਾ ਨਾਲ ਪ੍ਰੀਤ ਤੋੜ ਕੇ ਬਹਿ ਜਾ। ਅੱਗੇ ਦੂਜੀ ਉਦਾਹਰਨ ਦਿੱਤੀ ਜੀ, ਕਹਿੰਦੇ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਮਛਲੀ ਨੀਰ। ਇਹੋ ਜਿਹਾ ਪਰਮਾਤਮਾ ਨਾਲ ਪਿਆਰ ਕਰ ਜਿਵੇਂ ਮੱਛੀ ਦਾ ਪਾਣੀ ਨਾਲ ਪਿਆਰ ਹੈ। ਮੱਛੀ ਪਾਣੀ ਤੋਂ ਬਿਨਾਂ ਰਹਿ ਸਕਦੀ? ਮੈਂ ਅਗਲਾ ਪ੍ਰਮਾਣ ਪੂਰਾ ਨਹੀਂ ਰਹਿਣਾ, ਮੈਂ ਬਿਲਕੁਲ ਸੰਖੇਪ ਜਿਹੀ ਵਿਚਾਰ ਕਰਨਾ ਪਿਆ, ਪਰ ਉਹਦੇ ਅਰਥ ਦੱਸ ਦੇਣਾ। ਭਗਤ ਰਵਿਦਾਸ ਦਾ ਇੱਕ ਪਾਵਨ ਸ਼ਬਦ ਹੈ ਜੀ, ਉਹਦੇ ਅੰਦਰ ਦੱਸਿਆ ਕਿ ਮੱਛੀ ਦਾ ਕਿੰਨਾ ਪਿਆਰ ਹੈ। ਕਹਿਣ ਲੱਗੇ ਉਹ ਜਿੰਦੇ ਪਾਣੀ ਨਾਲ ਪਿਆਰ ਨਹੀਂ ਕਰਦੀ। ਦੇਖੋ ਭਗਤ ਰਵਿਦਾਸ ਨੇ ਕਿੰਨਾ ਲੰਬਾ ਸਮਾਂ ਪਹਿਲਾਂ ਇਹ ਉਦਾਹਰਨ ਦਿੱਤੀ।
ਕਹਿਣ ਲੱਗੇ ਜਿੰਦਿਆਂ ਹੀ ਪਾਣੀ ਨਾਲ ਪਿਆਰ ਨਹੀਂ ਕਰਦੇ। ਜਦੋਂ ਮੱਛੀ ਪਕੜਨ ਵਾਲਾ ਮੱਛੀ ਪਕੜ ਕੇ ਲਿਆਂਦਾ ਨਾ, ਘਰ ਆ ਕੇ ਉਹਨੂੰ ਵੱਢ ਟੁੱਕ ਕੇ ਉਹਦਾ ਭੋਜਨ ਤਿਆਰ ਕਰ ਲੈਂਦਾ, ਫਿਰ ਖਾ ਵੀ ਲੈਂਦਾ। ਤੇ ਜਦੋਂ ਮੱਛੀ ਖਾਣ ਵਾਲਾ ਰਾਤੀ ਉੱਠ ਉੱਠ ਕੇ ਪਾਣੀ ਮੰਗਦਾ ਨਾ, ਕੋਈ ਉਹਨੂੰ ਪੁੱਛੇ ਅੱਗੇ ਕਦੇ ਪਾਣੀ ਨਹੀਂ ਤੂੰ ਮੰਗਿਆ, ਅੱਜ ਤੈਨੂੰ ਕਿਹੜੀ ਪਿਆਸ ਲੱਗ ਗਈ ਹੈ? ਤੇ ਉਹ ਕਹਿੰਦਾ ਅੱਜ ਮੱਛੀ ਖਾਧੀ ਤਾਂ ਪਿਆਸ ਲੱਗ ਰਹੀ। ਮੱਛੀ ਮਰ ਕੇ ਵੀ ਪਾਣੀ ਦਾ ਪਿਆਰ ਨਹੀਂ ਛੱਡਦੀ। ਉਹ ਭਲਿਆ ਤੂੰ ਜਿੰਦੇ ਜੀ ਪਰਮਾਤਮਾ ਨਾਲੋਂ ਪਿਆਰ ਤੋੜ ਕੇ ਬਹਿ ਗਿਆ। ਕਹਿੰਦੇ ਇਸ ਤਰ੍ਹਾਂ ਦਾ ਪਿਆਰ ਕਰ ਪਰਮਾਤਮਾ ਨਾਲ। ਅਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਮਛਲੀ ਨੀਰ, ਜਿਉ ਅਧਿਕੋ ਤਿਉ ਸੁਖ ਕਨੋ ਮਨ ਤਨ ਸ਼ਾਂਤ ਸਰੀਰ। ਜਿਵੇਂ ਜਿਵੇਂ ਮੱਛੀ ਨੂੰ ਪਾਣੀ ਜ਼ਿਆਦਾ ਮਿਲਦਾ ਨਾ, ਉਹ ਉਨੀਆਂ ਫਿਰ ਜ਼ਿਆਦਾ ਉਛਾਲੇ ਮਾਰਦੀ, ਓਨਾ ਆਨੰਦ ਮਹਿਸੂਸ ਕਰਦੀ। ਠੀਕ ਜਿਵੇਂ ਜਿਵੇਂ ਤੇਰੀ ਪਰਮਾਤਮਾ ਨਾਲ ਪ੍ਰੀਤ ਵਧੇ, ਤੂੰ ਤਿਵੇਂ ਤਿਵੇਂ ਹੋਰ ਆਨੰਦ ਮਹਿਸੂਸ ਕਰੇ। ਇਹ ਤੀਸਰੀ ਉਦਾਹਰਨ ਸੁਣਿਓ। ਕਹਿਣ ਲੱਗੇ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਚਾਤਰਕ ਮੇਹ। ਕਹਿੰਦੇ ਜਿਵੇਂ ਪਪੀਹੇ ਦਾ ਪਿਆਰ ਪਾਣੀ ਨਾਲ ਹੈ ਨਾ, ਸੁਆਂਤੀ ਬੂੰਦ ਨਾਲ, ਉਹਦੇ ਸਾਹਮਣੇ ਸਮੁੰਦਰ ਹੋਵੇ, ਸਾਗਰ ਭਰੇ ਹੋਣ, ਨਦੀਆਂ ਚੱਲਦੀਆਂ ਹੋਣ, ਉਹਨੂੰ ਕੋਈ ਵਾਸਤਾ ਨਹੀਂ ਜੀ, ਉਹਨੂੰ ਇੱਕ ਸੁਆਂਤੀ ਬੂੰਦ ਚਾਹੀਦੀ। ਕਹਿੰਦੇ ਇਹੋ ਜਿਹਾ ਪਿਆਰ ਤੇਰੇ ਪਰਮਾਤਮਾ ਨਾਲ ਪੈ ਜੇ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਚਾਤਰਕ ਮੇਹ, ਸਰ ਪਰ ਥਲ ਹਰਿਆਵਲੇ ਇੱਕ ਬੂੰਦ ਨਾ ਪਵੀ ਕੇ। ਇੱਕ ਬੂੰਦ ਤੋਂ ਬਿਨਾਂ ਉਹ ਸੱਚਮੁੱਚ ਪ੍ਰਾਣ ਤਿਆਗਣ ਨੂੰ ਤਿਆਰ ਹੋ ਜਾਂਦਾ। ਕਹਿੰਦਾ ਮੇਰੇ ਸਾਹਮਣੇ ਜਿੰਨਾ ਮਰਜ਼ੀ ਪਾਣੀ ਹੈ, ਮੈਨੂੰ ਕੋਈ ਵਾਸਤਾ ਨਹੀਂ, ਮੈਨੂੰ ਤੇ ਸੁਆਂਤੀ ਬੂੰਦ ਚਾਹੀਦੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿੰਨੀ ਕਮਾਲ ਦੀਆਂ ਉਦਾਹਰਨਾਂ ਦਿੱਤੀਆਂ। ਕਹਿੰਦੇ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਕਹਿੰਦੇ ਇਹੋ ਜਿਹੀ ਪ੍ਰੀਤ ਉਸ ਪ੍ਰਭੂ ਪਰਮਾਤਮਾ ਨਾਲ ਕਰੀ ਜਿਵੇਂ ਦੁੱਧ ਤੇ ਪਾਣੀ ਦਾ ਪਿਆਰ ਹੈ। ਤੁਸੀਂ ਦੇਖਿਓ ਕਿਤੇ ਸਾਧ ਸੰਗਤ, ਜੇ ਦੁੱਧ ਪਾਣੀ ਨੂੰ ਪਿਆਰ ਕਰਦਾ ਨਾ, ਦੁੱਧ ਵਿੱਚ ਪਾਣੀ ਪਾਇਆ ਜਾਂਦਾ ਤੇ ਦੁੱਧ ਪਾਣੀ ਨੂੰ ਆਪਣਾ ਰੂਪ ਦੇ ਦਿੰਦਾ। ਨੋਟ ਕਰਿਓ, ਪੂਰੀ ਸੁਰਤੀ ਬਿਰਤੀ ਇਕਾਗਰ ਇੱਧਰ ਹੀ ਰੱਖਿਓ, ਸ਼ਬਦ ਨਾਲ ਜੁੜ ਕੇ ਰਿਓ ਸਾਧ ਸੰਗਤ। ਇਹ ਵੀ ਇੱਕ ਸ਼ਬਦ ਦਾ ਸਤਿਕਾਰ ਹੁੰਦਾ ਜੀ। ਜਦੋਂ ਦੁੱਧ ਵਿੱਚ ਪਾਣੀ ਪਾਇਆ ਜਾਂਦਾ ਨਾ, ਤੇ ਦੁੱਧ ਕੀ ਕਰਦਾ? ਉਹ ਪਾਣੀ ਨੂੰ ਆਪਣਾ ਰੂਪ ਦੇ ਦਿੰਦਾ ਤੇ ਪਾਣੀ ਵੀ ਉਹਦਾ ਅਹਿਸਾਨ ਨਹੀਂ ਭੁੱਲਦਾ। ਜਦੋਂ ਕਿਤੇ ਦੁੱਧ ਨੂੰ ਗਰਮ ਕੀਤਾ ਜਾਂਦਾ, ਦੁੱਧ ਨੂੰ ਉਬਾਲਾ ਆਉਂਦਾ ਤੇ ਦੁੱਧ ਨੂੰ ਸੜਨ ਤੋਂ ਪਹਿਲਾਂ ਪਾਣੀ ਆਪ ਪਹਿਲਾਂ ਸੜ ਜਾਂਦਾ। ਕੋਈ ਪੁੱਛੇ ਤੂੰ ਕਿਉਂ ਸੜਿਆ ਪਹਿਲਾਂ? ਕਹਿੰਦਾ ਜੇ ਦੁੱਧ ਨੇ ਮੈਨੂੰ ਆਪਣਾ ਰੂਪ ਦਿੱਤਾ ਤੇ ਮੇਰਾ ਵੀ ਫਰਜ਼ ਬਣਦਾ ਕਿ ਮੈਂ ਦੁੱਧ ਨੂੰ ਸੇਕ ਲੱਗਣ ਤੋਂ ਪਹਿਲਾਂ ਆਪਣੇ ਆਪ ਨੂੰ ਸਾੜ ਲਾਂ। ਕਿਤੇ ਇਹੋ ਜਿਹੀ ਪ੍ਰੀਤ ਹੋ ਜਾਏ ਸਾਧ ਸੰਗਤ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਰੇ ਮਨ ਰਾਮ ਸਿਉ ਕਰ ਪ੍ਰੀਤ, ਛੱਡ ਦੇ ਸੰਸਾਰ ਦੀਆਂ ਪ੍ਰੀਤਾਂ, ਸਾਰੀਆਂ ਜ਼ਿੰਮੇਵਾਰੀਆਂ ਨਿਭਾ ਸੰਸਾਰ ਤੇ ਆਇਆ, ਪਰ ਕਿਤੇ ਸੰਸਾਰ ਦੇ ਮੋਹ ਵਿੱਚ ਪੈ ਕੇ ਪਰਮਾਤਮਾ ਨੂੰ ਨਾ ਭੁੱਲ ਜਾਏ। ਮੈਂ ਤਾਂ ਕਰਕੇ ਦੁਬਾਰਾ ਰਿਪੀਟ ਇੱਕ ਬਚਨ ਕਰਨ ਲੱਗਾ ਜੇ, ਅਸੀਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਸੋਗਮੇ ਦੀਵਾਨਾਂ ਤੱਕ ਸੀਮਿਤ ਕਰਕੇ ਰੱਖ ਦਿੱਤਾ ਜੀ। ਕਿਤਨਾ ਵੱਡਾ ਖਜ਼ਾਨਾ ਹੈ। ਫਿਰ ਰਿਪੀਟ ਕਰਨ ਲੱਗਾ, ਕਿਤੇ ਹੁਕਮਨਾਮਾ ਆਜੇ ਨੌਵੇਂ ਪਾਤਸ਼ਾਹ ਦਾ, ਸਾਡੇ ਚਿਹਰੇ ਬਿਲਕੁਲ ਉਦਾਸ ਹੋ ਜਾਂਦੇ ਨੇ। ਉਹ ਭਲਿਓ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਾਵਨ ਬਾਣੀ 'ਚ ਖਜ਼ਾਨਾ ਕਿੱਡਾ ਵੱਡਾ, ਕਿਤੇ ਦਰਸ਼ਨ ਕਰਕੇ ਦੇਖੀ।
ਚੌਥੀ ਉਦਾਹਰਨ ਦਿੱਤੀ ਜੀ ਗੁਰੂ ਨਾਨਕ ਪਾਤਸ਼ਾਹ ਨੇ, ਅਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ, ਆ ਵਟਨ ਆਪੇ ਖਵੈ ਦੁੱਧ ਕੋ ਖਪਣ ਨਾ ਦੇ। ਦੁੱਧ ਨੂੰ ਸੇਕ ਲੱਗਣ ਤੋਂ ਪਹਿਲਾਂ ਆਪਣਾ ਆਪ ਸਾੜ ਕੇ ਰੱਖ ਦਿੰਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਇਹ ਸਮਝਾ ਰਹੇ ਨੇ, ਅਰੇ ਮਨ ਆਰਾਮ ਸਿਉ ਕਰ ਪ੍ਰੀਤ, ਜੇ ਮੇਰੇ ਮਨ 'ਚ ਪ੍ਰੀਤ ਕਰਨੀ ਆ ਤੇ ਉਸ ਪ੍ਰਭੂ ਪਰਮਾਤਮਾ ਨਾਲ ਪ੍ਰੀਤ ਕਰ। ਮੈਂ ਦੋ ਕੁ ਇਤਿਹਾਸ ਵਿੱਚੋਂ ਨਾ ਨਿੱਕੀਆਂ ਨਿੱਕੀਆਂ ਸਾਖੀਆਂ ਲੈਣਾ, ਸਾਖੀਆਂ ਵੱਡੀਆਂ ਪਰ ਉਹਨਾਂ ਨੂੰ ਸਮੇਟ ਕੇ ਉਹਨਾਂ ਵਿੱਚੋਂ ਜਿਹੜਾ ਉਪਦੇਸ਼ ਹੈ ਨਾ ਉਹ ਆਪਾਂ ਲੈਣ ਦਾ ਯਤਨ ਕਰੀਏ। ਗੱਲ ਨਾ ਕਰਿਓ ਜੀ, ਗੱਲ ਨਾ ਕਰਿਓ। ਧੰਨ ਗੁਰੂ ਹਰਿ ਰਾਏ ਮਹਾਰਾਜ ਦਾ ਸਮਾਂ ਜੀ, ਗੁਰੂ ਹਰਿ ਰਾਏ ਮਹਾਰਾਜ ਦਾ ਕੀਰਤਪੁਰ ਦੀ ਧਰਤੀ ਹੈ। ਉੱਥੇ ਇੱਕ ਬਜ਼ੁਰਗ ਮਾਈ ਨੋਟ ਕਰੇ, ਯਾਦ ਕਰਦੀ ਗੁਰੂ ਹਰਿ ਰਾਏ ਮਹਾਰਾਜ, ਕਹਿਣ ਲੱਗੀ ਸਾਈਂ ਮੇਰੀ ਇਤਨੀ ਕੁ ਅਰਬਲਾ ਹੋ ਗਈ ਹੈ, ਇਤਨੀ ਕੁ ਏਜ ਹੋ ਗਈ ਹੈ, ਮੈਂ ਚੱਲ ਕੇ ਤੇ ਨਹੀਂ ਆ ਸਕਦੀ। ਮੈਂ ਚਾਹੁੰਦੀ ਹਾਂ, ਮੈਂ ਅੰਦਰੋਂ ਜੁੜ ਕੇ ਤੈਨੂੰ ਯਾਦ ਕਰ ਰਹੀ ਹਾਂ ਮਾਲਕਾ, ਮੈਂ ਚਾਹੁੰਦੀ ਹਾਂ ਕਿਤੇ ਤੂੰ ਹੀ ਪਰਉਪਕਾਰ ਕਰ, ਤੂੰ ਹੀ ਚੱਲ ਕੇ ਆ ਜਾ, ਕਿਤੇ ਇਹੋ ਜਿਹੀ ਪ੍ਰੀਤ ਪੈ ਤੇ ਜਾਏ। ਮੈਂ ਪਿੱਛੇ ਐਤਵਾਰ ਕਥਾ ਕਰਦਿਆਂ ਜ਼ਿਕਰ ਕੀਤਾ ਸੀ ਨਾ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤਾ। ਕਿਤੇ ਇਹੋ ਜਿਹਾ ਕਦਮ ਪੁੱਟਿਆ ਤੇ ਜਾਏ, ਕਦਮ ਤੇ ਬਥੇਰੇ ਪੁੱਟਣੇ ਪਿਆ ਸੀ, ਹਜ਼ਾਰਾਂ ਕਦਮ ਪੁੱਟ ਰਹੇ ਹਾਂ, ਪਰ ਉਹ ਕਦਮ ਨਹੀਂ ਪੁੱਟਿਆ ਜਾ ਰਿਹਾ ਜਿਹੜਾ ਗੁਰੂ ਨੂੰ ਪਸੰਦ ਆ ਜਾਏ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਸੰਦ ਆ ਜਾਏ। ਜਦਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਸੰਦ ਆ ਗਿਆ ਨਾ, ਉਸ ਦਿਨ ਤੇ ਖੇਡ ਹੀ ਵੱਖਰੀ ਹੋ ਜਾਣੀ। ਮਾਈ ਯਾਦ ਕਰਦੀ ਆ, ਸਾਈਆਂ ਬੜੀ ਬਜ਼ੁਰਗ ਹੋ ਗਈਆਂ, ਮੇਰਾ ਤੋਂ ਤੁਰਿਆ ਨਹੀਂ ਜਾਂਦਾ ਹੁਣ, ਪਰ ਮੈਂ ਜਿੰਦੇ ਜੀ ਤੇਰਾ ਇੱਕ ਵਾਰ ਦੀਦਾਰ ਕਰਨਾ ਚਾਹਨੀ। ਇਤਿਹਾਸ ਪੜ੍ਹੋਗੇ ਨਾ ਤੁਹਾਡੀਆਂ ਅੱਖਾਂ ਨਹੀਂ ਸੁੱਕਣੀਆਂ ਸਾਧ ਸੰਗਤ। ਧੰਨ ਗੁਰੂ ਹਰਿ ਰਾਏ ਮਹਾਰਾਜ ਨੇ ਤਿਆਰੀ ਕੀਤੀ, ਘੋੜੇ ਤੇ ਸਵਾਰ ਹੋਏ ਸਾਧ ਸੰਗਤ, ਨਾਲ ਸਿੰਘ ਲਏ, ਪੁੱਜ ਗਏ ਮਾਈ ਦੇ ਘਰ। ਕਾ ਦਰਵਾਜ਼ੇ ਦੇ ਬਾਹਰ ਖੜੇ ਹੋ ਕੇ ਕੁੰਡਾ ਖੜਕਾਇਆ। ਮਾਈ ਆਸਤਾ ਆਸਤਾ ਬਾਹਰ ਆਈ। ਉਹ ਭੋਜਨ ਤਿਆਰ ਕੀਤਾ, ਲੰਗਰ ਤਿਆਰ ਕੀਤਾ। ਤੁਸੀਂ ਦੇਖਿਓ ਗੁਰੂ ਹਰਿ ਰਾਏ ਮਹਾਰਾਜ ਦੇ ਦਰਬਾਰ 'ਚ ਕਿਸੇ ਚੀਜ਼ ਦੀ ਕਮੀ ਹੋਏਗੀ ਸਾਧ ਸੰਗਤ? ਲੰਗਰ ਪਾਣੀ ਤਿਆਰ ਕੀਤਾ। ਕਹਿੰਦੇ ਭੋਜਨ ਤਿਆਰ ਕਰਦਿਆਂ ਕਰਦਿਆਂ ਇੰਨਾ ਵਿਸ਼ਵਾਸ ਸੀ ਕਿ ਮੂਲ ਮੰਤਰ ਦਾ ਪਾਠ ਕਰ ਕਰਕੇ ਭੋਜਨ ਤਿਆਰ ਕੀਤਾ ਕਿ ਅੱਜ ਮੇਰੇ ਸਾਈਂ ਨੇ, ਮੇਰੇ ਗੁਰੂ ਨੇ ਮੈਨੂੰ ਮਿਲਣ ਵਾਸਤੇ ਆਣਾ, ਅੰਦਰ ਇੰਨਾ ਵਿਸ਼ਵਾਸ ਸੀ। ਗੁਰੂ ਹਰਿ ਰਾਏ ਮਹਾਰਾਜ ਆਏ ਤੇ ਮਾਈ ਬਾਹਰ ਆਈ ਦਰਵਾਜ਼ੇ 'ਚ ਆਸਤਾ ਆਸਤਾ ਤੇ ਪ੍ਰਸ਼ਾਦਾ ਅੱਗੇ ਕੀਤਾ। ਗੁਰੂ ਹਰਿ ਰਾਏ ਮਹਾਰਾਜ ਨੇ ਘੋੜੇ ਤੇ ਬੈਠਿਆਂ ਬੈਠਿਆਂ ਉਹ ਮਾਈ ਦਾ ਪ੍ਰਸ਼ਾਦਾ ਹੱਥ ਵਿੱਚ ਲੈ ਲਿਆ। ਨਾਲ ਸਿੱਖਾਂ ਨੇ ਆਖਿਆ, ਮਹਾਰਾਜ ਹੱਥ ਤੇ ਸੁੱਚੇ ਕਰ ਲੈਣੇ ਸੀ। ਕਹਿਣ ਲੱਗੇ ਜਿੱਥੇ ਪ੍ਰੇਮ ਹੋਵੇ ਉੱਥੇ ਨੇਮ ਦੀਆਂ ਗੱਲਾਂ ਨਹੀਂ ਰਹਿੰਦੀਆਂ, ਇੱਥੇ ਗੱਲ ਪ੍ਰੇਮ ਦੀ ਹੈ। ਤੁਸੀਂ ਦੇਖੋ ਅੰਦਰੋਂ ਜੁੜ ਕੇ ਜਦੋਂ ਕੋਈ ਯਾਦ ਕਰਦਾ ਨਾ ਤੇ ਗੁਰੂ ਸੁਣਦਾ ਜੇ ਸਾਧ ਸੰਗਤ।
ਗੁਰੂ ਇੰਨਾ ਕਠੋਰ ਦਿਲ ਦਾ ਮਾਲਕ ਨਹੀਂ ਹੈ। ਕੋਈ ਯਾਦ ਕਰਕੇ ਤਾਂ ਵੇਖੇ ਸਾਧ ਸੰਗਤ ਜੀ, ਕਿਵੇਂ ਗੁਰੂ ਦੌੜਦਾ ਆਉਂਦਾ ਸਿੱਖ ਨੂੰ ਮਿਲਣ ਵਾਸਤੇ, ਪਰ ਅੰਦਰ ਕਿਤੇ ਪਿਆਰ ਹੋਵੇ। ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ ਸਾਧ ਸੰਗਤ, ਸ਼ਬਦ ਦੀ ਵਿਚਾਰ ਕਰਨ ਤੋਂ ਇਹ ਦੋ ਉਦਾਹਰਨਾਂ ਸ਼ਬਦ ਦੀ ਮੈਂ ਕਹਿੰਦਾ ਸੌਖੀ ਸਮਝ ਆ ਜਾਏਗੀ। ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਸਮਝਾਉਣਗੇ ਕਿ ਪ੍ਰੀਤ ਕਿਵੇਂ ਪੈਦਾ ਹੋਣੀ। ਇੱਕ ਇੱਕ ਗੱਲ ਦਾ ਜਵਾਬ ਦਿੱਤਾ ਸ਼ਬਦ ਦੇ ਅੰਦਰ ਜੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਅੱਜ ਸ਼ਹੀਦੀ ਦਿਵਸ ਹੈ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਪਹਿਲਾਂ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਸਾਸਨ, ਕਿਉਂਕਿ ਉਸ ਮੌਕੇ ਸੁਣ ਲਿਆ ਸੀ ਉੱਥੋਂ ਦੇ ਜਲਾਦਾਂ ਨੇ, ਕਾਜੀ ਲੋਕਾਂ ਨੇ। ਭਾਈ ਮਤੀ ਦਾਸ ਨੇ ਆਖਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ, ਮਹਾਰਾਜ ਇੱਕ ਵਾਰ ਹੁਕਮ ਤਾਂ ਕਰ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਫੜਿਆ ਭਾਈ ਮਤੀ ਦਾਸ ਨੂੰ, ਕਹਿਣ ਲੱਗੇ ਤੇਰੇ ਕੋਲ ਏਡੀ ਵੱਡੀ ਤਾਕਤ ਹੈ, ਫਿਰ ਉਸ ਤਾਕਤ ਨੂੰ ਦਿਖਾ। ਉੱਥੇ ਤਿੰਨ ਸ਼ਰਤਾਂ ਰੱਖੀਆਂ ਜੀ। ਕਹਿੰਦੇ ਜਾਂ ਕਰਾਮਾਤ ਦਿਖਾਓ, ਜਾਂ ਫਿਰ ਧਰਮ ਬਦਲੋ, ਤੇ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਭਾਈ ਮਤੀ ਦਾਸ ਕਹਿੰਦੇ ਕਰਾਮਾਤ ਵਿਖਾਣੀ ਨਹੀਂ, ਕਰਾਮਾਤ ਕਹਿਰ ਦਾ ਨਾਮ ਹੈ, ਕਰਾਮਾਤ ਡਰਪੋਕ ਲੋਕ ਦਿਖਾਉਂਦੇ ਨੇ, ਤੇ ਧਰਮ ਆਪਾਂ ਬਦਲਣਾ ਨਹੀਂ ਤੇ ਮਰਨ ਤੋਂ ਆਪਾਂ ਡਰਨਾ ਨਹੀਂ। ਸੱਜਣਾ ਜੋ ਤੇਰਾ ਚਿੱਤ ਕਰਦਾ ਕਰ ਲੈ, ਪਰ ਮਰਨ ਤੋਂ ਆਪਾਂ ਡਰਨਾ ਨਹੀਂ। ਕਹਿੰਦੇ ਦੇਖ ਲੈ, ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ, ਬਸ ਤੈਨੂੰ ਇੱਕ ਵਾਰ ਮੌਕਾ ਦੇ ਰਿਹਾ, ਸਾਡੀਆਂ ਸ਼ਰਤਾਂ ਮੰਨ ਲੈ, ਤੇਰੀ ਜ਼ਿੰਦਗੀ ਬਖਸ਼ੀ ਜਾਏਗੀ। ਦੇਖ ਲੈ ਸਾਹਮਣੇ ਆਰਾ ਪਿਆ ਈ, ਇਸ ਸ਼ਿਕੰਜੇ ਤੈਨੂੰ ਜਕੜ ਕੇ ਤੇਰੇ ਤਨ ਦੇ ਦੋ ਫਾੜ ਕਰ ਦੇਣੇ ਨੀ ਸੱਜਣਾ, ਅਜੇ ਵੀ ਮੌਕਾ ਹੈ, ਸਮਝ ਜਾ। ਇੱਕ ਪਾਸੇ ਜ਼ਿੰਦਗੀ ਆ, ਇੱਕ ਪਾਸੇ ਮੌਤ ਹੈ। ਦੇਖ ਲੈ ਇਹਨਾਂ ਚੋਂ ਜੋ ਤੂੰ ਚੁਣਨਾ ਚਾਹੁੰਦਾ ਚੁਣ ਲੈ। ਤੇ ਭਾਈ ਮਤੀ ਦਾਸ ਪਤਾ ਕੀ ਕਹਿੰਦਾ? ਕਹਿੰਦਾ ਦੁਨੀਆ ਦੇ ਸੁੱਖਾਂ ਦੀ ਗੱਲ ਕਰਦੇ ਹੋ, ਮੈਂ ਗੁਰੂ ਘਰ ਦਾ ਦੀਵਾਨ ਰਿਹਾ, ਮੈਂ ਕਿਹੜਾ ਸੁੱਖ ਨਹੀਂ ਹੰਢਾਇਆ। ਉਹ ਦੁਨੀਆ ਦੇ ਵੱਡੇ ਤੋਂ ਵੱਡੇ ਸੁੱਖ ਹੰਢਾ ਲਏ ਨਾ, ਪਰ ਅਜੇ ਤੱਕ ਆਰੇ ਦਾ ਸੁੱਖ ਨਹੀਂ ਵੇਖਿਆ। ਮੈਂ ਦੇਖਾਂਗਾ ਤੇ ਫਿਰ ਚੂਜ਼ ਕਰਾਂਗਾ ਨਾ ਕਿ ਕਿਹੜਾ ਸੁੱਖ ਵੱਡਾ ਹੈ। ਮੈਂ ਦੁਨੀਆ ਦੇ ਸਾਰੇ ਸੁੱਖ ਹੰਢਾਏ ਨੇ, ਇੱਕ ਵਾਰ ਮੇਰੇ ਸੀਸ ਤੇ ਆਰਾ ਰੱਖੋ ਤੇ ਸਹੀ, ਮੈਨੂੰ ਪਤਾ ਤੇ ਲੱਗੇ ਕਿਹੜਾ ਸੁੱਖ ਮੈਂ ਇਹਨਾਂ ਵਿੱਚੋਂ ਚੁਣਨਾ। ਨੋਟ ਕਰਿਓ ਸਾਸ। ਸਕੰਜੇ 'ਚ ਜਕੜਿਆ ਭਾਈ ਮਤੀ ਦਾਸ ਨੂੰ, ਅੱਖਾਂ ਦੇ ਸਾਹਮਣੇ ਸੀਨ ਲੈ ਕੇ ਆਇਓ ਸਾਧ ਸੰਗਤ। ਅੱਜ ਪ੍ਰਣ ਕਰਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਬੈਠ ਕੇ, ਇੱਕ ਵਾਰ ਕਹਿ ਦਿਓ ਮਾਲਕਾ ਜੇ ਚੰਗੇ ਆ ਤਾਂ ਵੀ ਤੇਰੇ ਆ, ਜੇ ਮਾੜੇ ਆ ਤਾਂ ਵੀ ਤੇਰੇ ਆ, ਤੇਰਾ ਪੱਲਾ ਛੱਡ ਕੇ ਆਪਾਂ ਕਿਤੇ ਨਹੀਂ ਜਾਣਾ। ਇੰਨਾ ਕੁ ਵਿਸ਼ਵਾਸ ਰੱਖਿਓ। ਅੱਜ ਸਾਨੂੰ ਕੋਈ ਸ਼ਹਾਦਤਾਂ ਨਹੀਂ ਦੇਣੀਆਂ ਪੈ ਰਹੀਆਂ, ਅੱਜ ਬੈਠ ਕੇ ਆਪਾਂ ਗੁਰੂ ਦਾ ਸ਼ੁਕਰ ਕਰਨਾ। ਅਗਰ ਗੁਰੂ ਤੇਗ ਬਹਾਦਰ ਪਾਤਸ਼ਾਹ ਉਸ ਮੌਕੇ ਸ਼ਹਾਦਤ ਨਾ ਦਿੰਦੇ ਤੇ ਹਿੰਦੁਸਤਾਨ ਦਾ ਨਕਸ਼ਾ ਕੁਝ ਹੋਰ ਹੋਣਾ ਸੀ ਸਾਧ ਸੰਗਤ। ਇਹ ਨਕਸ਼ਾ ਨਹੀਂ ਸੀ ਹੋਣਾ ਜੋ ਅੱਜ ਦੇਖਣ ਵਿੱਚ ਆ ਰਿਹਾ। ਭਾਈ ਮਤੀ ਦਾਸ ਨੂੰ ਜਕੜਿਆ ਗਿਆ, ਆਰਾ ਤਿਆਰ ਹੁੰਦਾ ਪਿਆ ਸਾਧ ਸੰਗਤ, ਸੀਸ ਤੇ ਆਰਾ ਰੱਖਿਆ, ਫਿਰ ਸ਼ਰਤਾਂ ਰੱਖੀਆਂ। ਕਹਿਣ ਲੱਗੇ ਦੇਖ ਲੈ। ਭਾਈ ਮਤੀ ਦਾਸ ਨੂੰ ਪੁੱਛਿਆ ਫਿਰ ਤੇਰੀ ਆਖਰੀ ਇੱਛਾ ਕੋਈ? ਕਹਿਣ ਲੱਗੇ ਹਾਂ, ਮੇਰੀਆਂ ਦੋ ਇੱਛਾ ਨੇ, ਜੇ ਪੂਰੀਆਂ ਕਰ ਦਿਓ।
ਕਹਿੰਦੇ ਕਿਹੜੀਆਂ ਇੱਛਾ? ਪ੍ਰੀਤ ਦੀ ਗੱਲ ਕਰਦੇ ਆ, ਇਸ ਤੋਂ ਵੱਡੀ ਪ੍ਰੀਤ ਦੀ ਐਗਜ਼ਾਮਪਲ ਕਿਹੜੀ ਹੋਏਗੀ ਸਾਸ? ਕਹਿੰਦੇ ਕਿਹੜੀਆਂ ਉਦਾਹਰਨਾਂ? ਕਹਿੰਦੇ ਦੋ ਉਦਾਹਰਨਾਂ ਨੇ। ਪਹਿਲੀ ਉਦਾਹਰਨ ਹੈ, ਮੇਰੇ ਤਨ ਦੇ ਦੋ ਫਾੜ ਕਰ ਦਿਓ ਤੁਸੀਂ ਬੇਸ਼ੱਕ, ਪਰ ਮੇਰਾ ਮੁਖ ਗੁਰੂ ਵੱਲ ਰੱਖਿਓ। ਝਾਤੀ ਮਾਰਿਓ ਸਾਧ ਸੰਗਤ, ਤਾਂ ਸਾਨੂੰ ਕੋਈ ਦੁੱਖ ਨਹੀਂ ਹੈ, ਹਰ ਪ੍ਰਕਾਰ ਦਾ ਸੁੱਖ ਦਿੱਤਾ ਗੁਰੂ ਨਾਨਕ ਨੇ। ਕਿਆ ਸਾਡਾ ਮੁਖ ਗੁਰੂ ਵੱਲ ਹੈ ਸਾਧ ਸੰਗਤ? ਸਾਡਾ ਮੁਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਹੈ? ਉਹ ਉਹਨਾਂ ਨੇ ਸੀਸ ਤੇ ਆਰਾ ਰਖਾ ਕੇ ਵੀ ਇੱਕੋ ਇੱਛਾ ਪ੍ਰਗਟ ਕੀਤੀ, ਸਾਡਾ ਮੁਖ ਗੁਰੂ ਵੱਲ ਚਾਹੀਦਾ ਹੈ, ਬਾਕੀ ਜੋ ਤਸੀਹੇ ਦੇਣੇ ਦਿਓ, ਪਰ ਸਾਡਾ ਮੁਖ ਗੁਰੂ ਵੱਲ ਰੱਖਿਓ। ਮੈਂ ਕਈ ਵਾਰੀ ਸੋਚਣਾ, ਭਗਤ ਕਬੀਰ ਸਾਹਿਬ ਦੇ ਸ਼ਬਦ ਦੀ ਵਿਆਖਿਆ ਅਗਰ ਪ੍ਰੈਕਟੀਕਲ ਰੂਪ ਚ ਕੀਤੀ ਤੇ ਭਾਈ ਮਤੀ ਦਾਸ ਕਰ ਗਿਆ ਜੀ, ਕਰਬਤ ਭਲਾ ਨਾ ਕਰਵਟ ਤੇਰੀ। ਕਹਿਣ ਲੱਗੇ ਤਨ ਨੂੰ ਚੀਰ ਕੇ ਰੱਖ ਦਿਓ, ਪਰ ਸੱਚਮੁੱਚ ਮੇਰਾ ਕਿਤੇ ਗੁਰੂ ਵੱਲੋਂ ਪਾਸਾ ਨਾ ਪਲਟਿਓ, ਕਿਤੇ ਕਰਵਟ ਨਾ ਹੋ ਜਾਏ, ਕਿਤੇ ਮੈਂ ਗੁਰੂ ਤੋਂ ਬੇਮੁਖ ਨਾ ਹੋ ਜਾ। ਤੇ ਦੂਸਰੀ ਇੱਛਾ ਪਤਾ ਕੀ ਰੱਖੀ? ਸੁਣਿਓ, ਦਿਲ ਥੰਮ ਕੇ ਸੁਣਿਓ। ਦੂਸਰੀ ਇੱਛਾ ਰੱਖੀ, ਕਹਿਣ ਲੱਗੇ ਮੇਰੇ ਸੀਸ ਤੇ ਜਦੋਂ ਆਰਾ ਚਲਾਉਣਾ ਸ਼ੁਰੂ ਕਰੋਗੇ ਨਾ, ਇੱਕ ਧਿਆਨ ਰੱਖਿਓ ਕਿਤੇ ਆਰਾ ਚਲਾਉਂਦਿਆਂ ਚਲਾਉਂਦਿਆਂ ਚੀਰ ਜਿਹੜਾ ਇਹ ਟੇਢਾ ਨਾ ਹੋ ਜਾਏ। ਜਲਾਦ ਪੁੱਛਦਾ, ਇਹਦੇ ਨਾਲ ਤੈਨੂੰ ਕੀ ਫਰਕ ਪੈਣਾ? ਤੇਰੇ ਤਨ ਨੂੰ ਆਪਾਂ ਚੀਰਨਾ, ਚੀਰ ਇੱਕ ਪਾਸੇ ਨੂੰ ਹੋ ਜਾਏ, ਇੱਕ ਫਾੜ ਵੱਡਾ ਹੋ ਜਾਏ, ਇੱਕ ਛੋਟਾ ਹੋ ਜਾਏ, ਇਹਦੇ ਨਾਲ ਕੀ ਫਰਕ ਪੈਣਾ? ਭਾਈ ਮਤੀ ਦਾਸ ਕਹਿੰਦਾ, ਸੱਜਣਾ ਤੈਨੂੰ ਤੇ ਫਰਕ ਨਹੀਂ ਪੈਣਾ, ਪਰ ਮੈਨੂੰ ਬਹੁਤ ਫਰਕ ਪੈ ਜਾਣਾ। ਕਹਿੰਦੇ ਕੀ ਫਰਕ ਪੈਣਾ? ਕਹਿੰਦੇ ਜੇ ਤਨ ਚੀਰਦਿਆਂ ਤੁਹਾਡੇ ਤੋਂ ਆਰਾ ਹਿੱਲ ਗਿਆ, ਅਗਰ ਇਹ ਚੀਰ ਟੇਢਾ ਹੋ ਗਿਆ, ਕਿਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇਖ ਕੇ ਇਹ ਨਾ ਸੋਚੇ ਕਿ ਸ਼ਾਇਦ ਜੋ ਸੀਸ ਤੇ ਆਰਾ ਚੱਲਣਾ ਸ਼ੁਰੂ ਹੋਇਆ ਤੇ ਭਾਈ ਮਤੀ ਦਾਸ ਡਰ ਕੇ ਕੰਬ ਗਿਆ ਹੋਣਾ, ਇਸ ਕਰਕੇ ਇਹ ਚੀਰ ਟੇਢਾ ਹੋ ਗਿਆ। ਮੈਂ ਇਹ ਨਹੀਂ ਸੁਣਨਾ ਚਾਹੁੰਦਾ, ਮੈਂ ਗੁਰੂ ਦਾ ਪਿਆਰ ਖੱਟਣਾ ਚਾਹੁੰਦਾ। ਇਹੋ ਜਿਹੀ ਪ੍ਰੀਤ ਕਿੱਥੋਂ ਆਏਗੀ ਜੀ? ਸੀਸ ਤੇ ਆਰਾ, ਇੱਛਾ ਮੇਰਾ ਮੁਖ ਜਿਹੜਾ ਗੁਰੂ ਵੱਲ ਹੋਏ, ਇੱਛਾ ਹੈ ਮੇਰਾ ਤਨ ਦੇ ਦੋ ਫਾੜ ਬਰਾਬਰ ਹੋਣ, ਚੀਰ ਸਿੱਧਾ ਜਾਏ, ਤਾਂ ਕਿ ਮੈਂ ਗੁਰੂ ਦਾ ਵਿਸ਼ਵਾਸ ਜਿੱਤ ਸਕਾਂ, ਗੁਰੂ ਦੀ ਸ਼ਾਬਾਸ਼ ਲੈ ਸਕਾਂ। ਕਿਉਂਕਿ ਮੈਂ ਅਰਦਾਸ ਕੀਤੀ ਸੀ, ਮਾਲਕਾ ਕਿਤੇ ਸਮਾਂ ਸੀ ਤੂੰ ਸ਼ਹੀਦ ਹੋ ਕੇ ਦੱਸਿਆ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਰੂਪ 'ਚ, ਅੱਜ ਸੱਚਮੁੱਚ ਤੇਰੀ ਪੜ੍ਹਾਈ ਜਿਹੜੀ ਸਾਨੂੰ ਪੜ੍ਹਾਈ ਹੈ ਉਹ ਉਹਦੀ ਜਿਹੜੀ ਪ੍ਰੀਖਿਆ ਹੋਣ ਲੱਗੀ ਹੈ। ਜੇ ਗੁਰੂ ਨੇ ਸ਼ਹੀਦ ਹੋ ਕੇ ਦੱਸਿਆ ਤੇ ਸਿੱਖ ਕਿਵੇਂ ਸ਼ਹੀਦ ਹੁੰਦਾ? ਉਹ ਸਿੱਖ ਨੇ ਫਿਰ ਗੁਰੂ ਨੂੰ ਸ਼ਹੀਦ ਹੋ ਕੇ ਦੱਸਿਆ, ਮਾਲਕਾ ਤੂੰ ਹੀ ਤੇ ਪੂਰਨੇ ਪਾਏ ਸੀ। ਇਹੋ ਜਿਹੀ ਪ੍ਰੀਤ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਯਕੀਨ ਜਾਣੋ ਮੈਂ ਦਿਲ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਜਦੋਂ ਇਹੋ ਜਿਹੀ ਕੋਈ ਸਾਖੀ ਸਾਂਝੀ ਕਰੀਦੀ ਲੂੰ ਕੰਡੇ ਖੜੇ ਹੋ ਜਾਂਦੇ, ਤੁਹਾਡਾ ਪਤਾ ਨਹੀਂ ਵੈਸੇ, ਪਰ ਅੰਦਰ ਨਾ ਕੰਬ ਜਾਂਦਾ। ਤੁਸੀਂ ਦੇਖਿਓ ਕਿ ਆਪਾਂ ਕੀ ਕਰਨੇ ਪਿਆ, ਕਿੰਨਾ ਕੁ ਗੁਰੂ ਦੇ ਸ਼ੁਕਰ ਵਿੱਚ ਆਪਾਂ ਜੁੜਨੇ ਪਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਰੇ ਮਨ ਆਰਾਮ ਸਿਉ ਕਰ ਪ੍ਰੀਤ। ਹੁਣ ਤੁਹਾਡੇ ਅੰਦਰ ਸਵਾਲ ਪੈਦਾ ਹੋਇਆ ਹੋਵੇਗਾ ਕਿ ਕਿਵੇਂ ਪ੍ਰੀਤ ਬਣੇ। ਹੁਣ ਤੇਗ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਇਹ ਵੀ ਜਾਂਚ ਦੱਸ ਦਿੰਦੇ ਹਾਂ ਕਿ ਪ੍ਰੀਤ ਕਿਵੇਂ ਪਏਗੀ। ਜਗਿਆਸੂ ਨੇ ਪੁੱਛਿਆ ਹੋਏ ਨਾ ਕਿ ਅਗਰ ਪ੍ਰੀਤ ਨਹੀਂ ਪਈ ਤੇ ਕਿਵੇਂ ਪ੍ਰੀਤ ਪੈ ਸਕਦੀ? ਪੂਰੀ ਸੁਰਤੀ ਜੋੜਿਓ ਸਾਥ। ਫਿਰ ਅਗਲੀ ਪੰਕਤੀ ਜਵਾਬ ਦਿੱਤਾ ਜੀ, ਕਹਿੰਦੇ ਸਰਬਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਕਹਿੰਦੇ ਕਿ ਪ੍ਰੀਤ ਪਾਣਾ ਚਾਹੁੰਦੇ ਹੋ, ਇਹ ਇੱਕ ਫਾਰਮੂਲਾ ਦੇਣ ਲੱਗਾ। ਇੱਕ ਦਿਨ ਤੁਸੀਂ ਨੋਟ ਕੀਤਾ ਹੋਵੇਗਾ, ਬੇਨਤੀ ਕੀਤੀ ਸੀ, ਇਹ ਸਾਰੀ ਦੀ ਸਾਰੀ ਬਾਣੀ ਫਾਰਮੂਲੇ ਹੈ। ਕਹਿੰਦੇ ਕਿਤੇ ਪੜ੍ਹ ਕੇ ਵਿਚਾਰ ਕੇ ਵਰਤ ਕੇ ਤਾਂ ਦੇਖ, ਤੇਰੀ ਜ਼ਿੰਦਗੀ ਕਿਵੇਂ ਸਵਰਗ ਬਣ ਜਾਂਦੀ। ਲੋਕ ਮਰ ਕੇ ਸਵਰਗ ਭਾਲਦੇ ਨੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ ਸੱਜਣਾ, ਤੈਨੂੰ ਜਿੰਦੇ ਜੀ ਸਵਰਗ ਦੇਣਾ ਚਾਹਨਾ, ਤੇਰਾ ਘਰ ਹੀ ਮੈਂ ਸਵਰਗ ਬਣਾਉਣਾ ਚਾਹਨਾ, ਤੇਰੇ ਘਰ ਵਿੱਚ ਮੈਂ ਆਨੰਦ ਪੈਦਾ ਕਰਨਾ ਚਾਹਨਾ, ਤੂੰ ਕਿਤੇ ਬਾਣੀ ਨਾਲ ਜੁੜ ਜਾਏ। ਸੋ ਗੁਰੂ ਪਾਤਸ਼ਾਹ ਕਹਿੰਦੇ ਇਹਨਾਂ ਕੰਨਾਂ ਦੇ ਨਾਲ ਪਰਮਾਤਮਾ ਦੇ ਗੁਣ ਸੁਣਿਆ ਕਰ, ਇਸ ਰਸਨਾ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ। ਤੇ ਜਿਵੇਂ ਜਿਵੇਂ ਕੰਨਾਂ ਦੇ ਨਾਲ ਤੂੰ ਪਰਮਾਤਮਾ ਦੇ ਗੁਣ ਸੁਣੇਗਾ, ਜਿਵੇਂ ਜਿਵੇਂ ਰਸਨਾ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਏਗਾ, ਤੇਰੀ ਉਸ ਮਾਲਕ ਨਾਲ ਪ੍ਰੀਤ ਪੈਣੀ ਸ਼ੁਰੂ ਹੋ ਜਾਏਗੀ। ਇਹ ਤਰੀਕਾ ਦੱਸਿਆ ਜੀ। ਤੁਸੀਂ ਦੇਖਿਓ, ਮੈਨੂੰ ਕਈ ਵੀਰ ਮਿਲਦੇ ਨੇ, ਲੰਬਾ ਸਮਾਂ ਹੋ ਗਿਆ ਤੁਹਾਡੇ 'ਚ ਕਥਾ ਕਰਦੇ ਆ, ਉਹਨਾਂ ਦੀ ਐਸੀ ਰੂਟੀਨ ਪੱਕ ਗਈ ਹੈ ਸੰਡੇ ਨੂੰ, ਪੂਰੇ ਦਾ ਪੂਰੇ ਟਾਈਮ ਤੇ ਆਉਂਦੇ ਨੇ, ਕਹਿੰਦੇ ਅਗਰ ਕਿਤੇ ਨਾਗਾ ਹੋ ਜਾਏ ਤੇ ਇਸ ਤਰ੍ਹਾਂ ਹੁੰਦਾ ਕੁਝ ਗੁਆਚ ਗਿਆ। ਇਹ ਸੁਣ ਸੁਣ ਕੇ ਪ੍ਰੀਤ ਪੈ ਜਾਂਦੀ ਸਾਧ ਸੰਗਤ, ਪ੍ਰਭੂ ਦੇ ਗੁਣ ਸੁਣ ਸੁਣ ਕੇ ਅੰਦਰ ਇੱਕ ਖਿੱਚ ਪੈਦਾ ਹੋ ਜਾਂਦੀ ਹੈ। ਪ੍ਰੀਤ ਦਾ ਅਰਥ ਕੀ ਹੈ? ਖਿੱਚ ਹੀ ਤਾਂ ਹੈ, ਅੰਦਰ ਖਿੱਚ ਪੈ ਜਾਂਦੀ ਸਾਧ ਸੰਗਤ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਆਖਾਂ ਜੀਵਾ ਬਿਸਰਹਿ ਮਰ ਜਾਊਂ, ਮੈਂ ਆਖਦਾ ਤੇ ਅਸਲ ਜੀਵਨ ਜਿਉਂਦਾ, ਵਿਸਰਦਾ ਤੇ ਮੇਰੀ ਮੌਤ ਹੋ ਜਾਂਦੀ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਤੁਹਾਨੂੰ ਪੰਕਤੀਆਂ ਆਉਂਦੀਆਂ ਨੇ, ਪਾਠ ਰੂਪ ਚ ਨਾਲ ਨਾਲ ਪੜ੍ਹਿਓ। ਮਰ ਕਹਿੰਦੇ ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਬਨ ਗੋਬਿੰਦ ਗੁਣ ਸੁਨੋ, ਅਰ ਗਾਓ ਰਸਨਾ ਗੀਤ। ਇੱਕ ਵਾਰ ਰਸਨਾ ਨਾਲ ਗੀਤ ਗਾ ਕੇ ਤਾਂ ਵੇਖ, ਕੰਨਾਂ ਨਾਲ ਸੁਣ ਕੇ ਤਾਂ ਦੇਖ, ਦੇਖ ਕਿਵੇਂ ਪ੍ਰੀਤ ਪੈਂਦੀ। ਅਗਲੇ ਬਚਨ ਸੁਣਿਓ ਸਾਸਨ। ਮਰ ਕਹਿੰਦੇ ਜੇ ਨਹੀਂ ਤੇਰੇ ਅੰਦਰ ਪ੍ਰੀਤ ਬਣਦੀ ਤੇ ਲੈ ਤਰੀਕਾ ਦੱਸਣਾ ਤੈਨੂੰ, ਹੋਰ ਤਰੀਕਾ ਦੱਸਣਾ ਸੁਖਾਲਾ। ਕਹਿੰਦੇ ਕਰ ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ। ਕਹਿੰਦੇ ਰੋਜ਼ ਸਾਧ ਸੰਗਤ ਕਰਿਆ ਕਰ, ਗੁਰੂ ਕੀ ਸੰਗਤ ਵਿੱਚ ਆਇਆ ਕਰ, ਸੱਚਮੁੱਚ ਕਿੰਨੇ ਵੀ ਜ਼ਿੰਦਗੀ ਤੋਂ ਪਾਪ ਕੀਤੇ ਹੋਣਗੇ ਤੂੰ ਪਵਿੱਤਰ ਹੋ ਜਾਏਗਾ। ਕੀ ਪਤਾ ਕਿਹੜੀ ਕਿਹੜੀ ਰੂਹ ਬੈਠੀ ਸੰਗਤ ਵਿੱਚ ਜੀ। ਅੱਜ ਸਵੇਰ ਦਾ ਹੁਕਮਨਾਮਾ ਸੀ, ਲਵੇਰਾ ਹੁਕਮਨਾਮਾ ਸੀ, ਪਰ ਕਮਾਲ ਸੀ ਸਤਿਗੁਰਾਂ ਨੇ ਕਰ ਦਿੱਤੀ ਜੀ। ਮਹਾਰਾਜ ਕਹਿੰਦੇ ਸੱਜਣ ਮਿਲੇ ਸੱਜਣਾ ਜਿਨ੍ਹਾਂ ਸਤਿਗੁਰ ਨਾਲ ਪਿਆਰ। ਕਹਿੰਦੇ ਸਤ ਸੰਗਤ ਦੇ ਅੰਦਰ ਉਹ ਸਤ ਸੰਗੀ ਜਨ ਸਤ ਸੰਗੀਆਂ ਨੂੰ ਮਿਲਦੇ ਨਾ ਜਿਨ੍ਹਾਂ ਦਾ ਉਸ ਪਰਮਾਤਮਾ ਨਾਲ ਪਿਆਰ ਹੁੰਦਾ ਜਾਂ ਗੁਰੂ ਨਾਲ ਪਿਆਰ ਹੁੰਦਾ। ਦੇਖੋ ਜਿੰਨੇ ਵੀ ਗੁਰਦੁਆਰੇ ਆਉਂਦੇ, ਨੋਟ ਕਰਿਓ ਸਾਧ ਸੰਗਤ, ਸੰਗਤ ਦੇ ਵਿੱਚ ਜਿੰਨੇ ਵੀ ਆਉਂਦੇ ਨਾ, ਇਹਨਾਂ ਦਾ ਕਿਤੇ ਨਾ ਕਿਤੇ ਗੁਰੂ ਪ੍ਰਤੀ ਪਿਆਰ ਹੁੰਦਾ ਨਾ, ਤਾਂ ਹੀ ਇੱਥੇ ਆਪਸ ਵਿੱਚ ਮਿਲਦੇ ਨਾ। ਇੱਕ ਗੁਰੂ ਜਰੀਆ ਬਣਿਆ ਨਾ, ਜੇ ਗੁਰੂ ਨਾ ਹੋਵੇ ਤੇ ਆਪਾਂ ਕਿਵੇਂ ਆਪਸ ਵਿੱਚ ਮਿਲੀਏ। ਕਿੰਨੇ ਕਮਾਲ ਦੇ ਬਚਨ ਗੁਰੂ ਅਮਰਦਾਸ ਮਹਾਰਾਜ ਨੇ ਆਖੇ ਜੀ। ਮਹਾਰਾਜ ਕਹਿੰਦੇ ਕਰ ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ, ਕਾਲ ਵਿਆਜੂ ਪਰਿਓ ਡੋਲੇ, ਮੁਖ ਪਸਾਰੇ ਮੀਤ। ਨਾਲ ਹੀ ਇੱਕ ਨਿਰਮਲ ਭਉ ਸਾਨੂੰ ਦਿੱਤਾ। ਕਹਿਣ ਲੱਗੇ ਦੇਖੀ, ਜੇ ਤੂੰ ਸੰਗਤ ਨਹੀਂ ਕਰੇਗਾ, ਕੰਨਾਂ ਨਾਲ ਗੁਣ ਨਹੀਂ ਸੁਣੇਗਾ, ਜ਼ੁਬਾਨ ਤੋਂ ਉਹਦੀ ਸਿਫਤ ਸਲਾਹ ਦੇ ਗੀਤ ਨਹੀਂ ਗਾਏਗਾ, ਤੇ ਇੱਕ ਗੱਲ ਚੇਤੇ ਰੱਖ ਲੈ। ਕਹਿਣ ਲੱਗੇ ਉਹ ਮੌਤ ਰੂਪੀ ਜਿਹੜਾ ਸੱਪ ਹੈ ਨਾ, ਉਹ ਤੇਰੇ ਸਿਰ ਤੇ ਮੰਡਰਾਂਦਾ ਪਿਆ ਈ। ਕਾਲ ਬਿਆਜੂ ਪਰਿਓ ਡੋਲੇ, ਮੁਖ ਪਸਾਰੇ ਮੀਤ, ਮੁਖ ਖੋਲ ਕੇ ਬੈਠਾ, ਪਤਾ ਨਹੀਂ ਕਦੋਂ ਉਹਨੇ ਤੈਨੂੰ ਗ੍ਰਸ ਲੈਣਾ। ਅੱਗੇ ਬਚਨ ਕੀਤਾ ਮਰ ਕਹਿੰਦੇ ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤੋ। ਅੱਜ ਕੱਲ ਪਤਾ ਨਹੀਂ ਕਦੋਂ, ਪਰਸੋਂ ਨੇ ਇੱਥੇ ਜ਼ਿਕਰ ਕੀਤਾ, ਅੱਜ ਕੱਲ ਪਤਾ ਨਹੀਂ ਕਦੋਂ ਤੈਨੂੰ ਉਹ ਗ੍ਰਸ ਲਈ, ਕੋਈ ਪਤਾ ਹੈ? ਤਾਂ ਹੀ ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੌਤ ਨਾ ਜਾਣਾ। ਇੱਕ ਦਮ ਦੇ ਆਦਮੀ ਆ, ਸਾਹ ਆ ਗਿਆ ਤੇ ਆਦਮੀ, ਵਰਨਾ ਮਿੱਟੀ ਦੀ ਢੇਰੀ, ਹੋਰ ਕੀ ਹੈ ਸਾਹ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇੱਕ ਨਿਰਮਲ ਭਾਉ ਭਰਿਆ। ਦੁਨੀਆ ਦਾ ਡਰ ਸਾਨੂੰ ਖੁਆਰ ਕਰਦਾ ਜੇ, ਪਰ ਗੁਰੂ ਦਾ ਨਿਰਮਲ ਭਾਉ ਜਿਹੜਾ ਸਾਡਾ ਜੀਵਨ ਸਵਾਰ ਕੇ ਰੱਖ ਦਿੰਦਾ। ਇਹ ਨਿਰਮਲ ਭਾਉ ਹੈ, ਸਾਨੂੰ ਡਰਾਇਆ ਨਹੀਂ ਹੈ, ਸਾਡੇ ਅੰਦਰ ਇੱਕ ਨਿਰਮਲ ਪਵਿੱਤਰ ਭਾਉ ਪੈਦਾ ਕੀਤਾ ਕਿ ਤੁਹਾਡੀ ਪ੍ਰੀਤ ਕਿਤੇ ਮਾਲਕ ਨਾ ਬਣ ਜਾਏ। ਆਜ ਕਾਲ ਪੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤ। ਇਹ ਗੱਲ ਆਪਣੇ ਚਿੱਤ ਵਿੱਚ ਸਮਝ ਲਓ ਕਿ ਕਾਲ ਰੂਪੀ ਸੱਪ ਜਿਹੜਾ ਤੁਹਾਡੇ ਸਿਰ ਤੇ ਮੂੰਹ ਅੱਡ ਕੇ ਬੈਠਾ, ਇਹਨੂੰ ਪਤਾ ਨਹੀਂ ਕਦੋਂ ਤੁਹਾਨੂੰ ਗਰਸ ਲੈਣਾ। ਕਹੈ ਨਾਨਕ ਰਾਮ ਭਜ ਲੈ ਜਾਤ ਅਵਸਰ ਬੀਤ। ਕਹਿਣ ਲੱਗੇ ਭਲਿਆ, ਤੇਰੀ ਜ਼ਿੰਦਗੀ ਦਾ ਸਮਾਂ ਬੀਤਦਾ ਜਾ ਰਿਹਾ, ਉਸ ਪਰਮਾਤਮਾ ਨੂੰ ਭਜ ਲੈ, ਉਹਦੀ ਬੰਦਗੀ ਕਰ। ਕੱਲ ਆਪਾਂ ਸ਼ਬਦ ਵਿਚਾਰਿਆ ਸੀ, ਸਾਧੋ ਮਨ ਕਾ ਮਾਨ ਤਿਆਗੋ। ਚਾਰ ਦਿਨ ਦਾ ਦੀਵਾਨ ਹੈ। ਅੱਜ ਆਪਾਂ ਰੇ ਮਨ ਰਾਮ ਸਿਉ ਕਰ ਪ੍ਰੀਤ, ਤੇ ਕੱਲ ਆਪਾਂ ਸ਼ਬਦ ਜਿਹੜਾ ਪਹਿਲੇ ਐਡਵਾਂਸ ਦੱਸਣਾ ਪਿਆ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਤੇ ਲਾਸਟ ਪਰਸੋਂ ਆਪਾਂ ਸ਼ਬਦ ਕਰਾਂਗੇ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੈ, ਤੇ ਉਹਦੇ ਵਿੱਚ ਆਪਾਂ ਫਿਰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਇਤਿਹਾਸ ਵੀ ਆਪ ਨਾਲ ਸਾਂਝਾ ਕਰਾਂਗੇ। ਤੇ ਐਤਵਾਰ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਾਵਨ ਜੀਵਨ ਅਤੇ ਉਹਨਾਂ ਦੀ ਸ਼ਹਾਦਤ।